ਕੈਨੇਡਾ ਦੀ ਗਵਰਨਮੈਂਟ ਦੇ ਵੱਲੋਂ ਇੱਕ ਬਹੁਤ ਵੱਡੀ ਗੁੱਡ ਨਿਊਜ਼ ਸ਼ੇਅਰ ਕੀਤੀ ਗਈ ਹੈ ਕਿ P R new draw based announcement ਕੀਤੀ ਗਈ ਹੈ, ਜਿਸ ਦੇ ਵਿੱਚ ਸਪੈਸ਼ਲ ਡਰਾ ਇੰਕਲੂਡ ਹੋਣਗੇ, ਸਪੈਸ਼ਲ ਓਕਿਊਪੇਸ਼ਨਸ ਇੰਕਲੂਡ ਹੋਣਗੇ, ਜਿਹੜੇ ਹੈਲਪ ਕਰਨਗੇ ਪੀਆਰ ਲੈਣ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ IELTS with SOFIA, ਤਾਂ ਕਿ ਕੈਨੇਡਾ ਦੀ ਪੀਆਰ ਦੀ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਠੀਕ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, IELTS with SOFIA. ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਣ ਲੱਗੀ ਹਾਂ, ਫਰਸਟ ਅਪਡੇਟ ਇਹ ਆਈ ਹੈ ਕਿ ਨਿਊ ਐਕਸਪ੍ਰੈਸ ਐਂਟਰੀ ਡਰਾ ਨਿਕਲਿਆ ਵਾ, ਜਿਸ ਦੇ ਵਿੱਚ ਡਾਇਰੈਕਟ ਇਨਵੀਟੇਸ਼ਨਸ ਦਿੱਤੇ ਜਾਣਗੇ ਲਗਭਗ ਛੱਤੀ ਸੌ ਲੋਕਾਂ ਨੂੰ। ਠੀਕ ਹੈ, ਜਿਨ੍ਹਾਂ ਨੇ ਪੀਆਰ ਅਪਲਾਈ ਕਰਨੀ ਹੈ ਕੈਨੇਡਾ ਦੇ ਵਿੱਚ, ਛੱਤੀ ਸੌ ਡਾਇਰੈਕਟ ਇਨਵੀਟੇਸ਼ਨ ਸੈਂਡ ਕੀਤੇ ਜਾਣਗੇ ਪੀਆਰ ਦੇ ਲਈ। ਇਹ ਕੈਟਾਗਰੀ ਬੇਸਡ ਡਰਾ ਹੈ, ਜਿਹਦੇ ਵਿੱਚ ਅਲੱਗ-ਅਲੱਗ ਕੈਟਾਗਰੀਜ਼ ਹੋਣਗੀਆਂ ਤੇ ਪੀਆਰ ਲੈਣਾ ਬਹੁਤ ਹੀ ਜ਼ਿਆਦਾ ਸੌਖਾ ਹੋ ਜਾਵੇਗਾ, ਆਸਾਨ ਹੋ ਜਾਵੇਗਾ। ਸੈਕਿੰਡ ਅਪਡੇਟ ਇਹ ਹੈ ਕਿ ਜਿਹੜਾ ਸੀ ਆਰ ਐਸ ਸਕੋਰ ਹੈ ਨਾ, ਉਹ ਕਾਫੀ ਲੋ ਹੋ ਚੁੱਕਾ ਹੈ, I think four fifty eight. ਠੀਕ ਹੈ, ਜਿਹੜਾ ਸੀ ਆਰ ਐਸ ਸਕੋਰ ਹੈ ਫੋਰ ਫਿਫਟੀ ਏਟ ਹੈ, ਜੋ ਕਿ ਪਿਛਲੇ ਟਾਈਮ ਦੇ ਮੁਕਾਬਲੇ ਬਹੁਤ ਹੀ ਘੱਟ ਹੈ ਤੇ ਪੀਆਰ ਲੈਣ ਦੇ ਵਿੱਚ ਹੈਲਪਫੁਲ ਹੈ। ਠੀਕ ਹੈ, I R C C ਦੇ ਵੱਲੋਂ ਥਰਡ ਅਪਡੇਟ ਇਹ ਕੱਢੀ ਗਈ ਹੈ ਕਿ ਜਿਹੜੇ ਕੈਨੇਡਾ ਦੇ ਵਿੱਚ ਹੈਲਥ ਕੇਅਰ ਦਾ ਕੰਮ ਕਰਦੇ ਆ ਜਾਂ ਫਿਰ ਕਈ ਸਟੂਡੈਂਟਸ ਹੁੰਦੇ ਆ ਨਾ ਜਿਹੜੇ ਨੈਨੀ ਦਾ ਵਰਕ ਕਰਕੇ ਜਾਂਦੇ ਆ, ਨਰਸ ਦਾ ਕੰਮ ਕਰਕੇ ਜਾਂਦੇ ਆ, like doctor, agriculturist, lab technician, ਜਿਨ੍ਹਾਂ ਦੇ ਕੋਲ ਲੈਬ ਦੇ ਰਿਲੇਟਡ ਨੌਲੇਜ ਹੁੰਦੀ ਹੈ, ਉਹਨਾਂ ਨੂੰ ਵੀ ਕੈਨੇਡਾ ਦੇ ਵਿੱਚ ਹੁਣ ਪੀਆਰ ਮਿਲੇਗੀ, ਪਲੱਸ ਜਲਦੀ ਮਿਲੇਗੀ। ਬਹੁਤ ਹੀ ਸੌਖਾ ਹੋ ਗਿਆ ਉਹਨਾਂ ਦੇ ਲਈ। ਠੀਕ ਹੈ ਜੀ, ਅਗਰ ਆਪਾਂ ਫੋਰਥ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਹੁਣ ਟੈਕ ਪ੍ਰੋਫੈਸ਼ਨਲਸ ਦੀ ਬਹੁਤ ਹੀ ਜ਼ਿਆਦਾ ਲੋੜ ਹੈ। ਟੈਕ ਪ੍ਰੋਫੈਸ਼ਨਲਸ ਜਿਹੜੇ I T I sector ਦੇ ਅੰਡਰ ਆਉਂਦੇ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ, ਏ ਆਈ ਸੈਕਟਰ ਦੇ ਜਿਹੜੇ ਅੰਡਰ ਆਉਂਦੇ ਆ ਟੈਕ ਪ੍ਰੋਫੈਸ਼ਨਲਸ, ਉਹਨਾਂ ਦੀ ਵੀ ਹੁਣ ਡਿਮਾਂਡ ਬਹੁਤ ਜ਼ਿਆਦਾ ਕੈਨੇਡਾ ਦੇ ਵਿੱਚ ਵੱਧ ਚੁੱਕੀ ਹੈ। ਜਿਵੇਂ ਜਿਵੇਂ ਕੈਨੇਡਾ ਦੇ ਵਿੱਚ ਪੋਪੂਲੇਸ਼ਨ ਵੱਧ ਰਹੀ ਹੈ, ਉਵੇਂ ਉਵੇਂ ਇਹਨਾਂ ਦੀ ਡਿਮਾਂਡ ਵੀ ਕਾਫੀ ਵੱਧ ਰਹੀ ਹੈ। ਸੋ ਡਿਮਾਂਡ ਵਧਣ ਦੇ ਨਾਲ ਨਾਲ ਪੀਆਰ ਦੇ ਚਾਂਸਸ ਵੀ ਆਫ ਕੋਰਸ ਵੱਧ ਗਏ ਆ। ਫਿਫਥ ਅਪਡੇਟ ਦੀ ਗੱਲ ਕਰੀਏ ਤਾਂ ਇੱਕ ਕੈਟਾਗਰੀ ਬੇਸਡ ਡਰਾ ਕੱਢਿਆ ਗਿਆ ਵਾ, ਜਿਸ ਦੇ ਵਿੱਚ ਇਲੈਕਟ੍ਰੀਸ਼ੀਅਨ, ਪਲੰਬਰ, ਕਾਰਪੈਂਟਰ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕੈਨੇਡਾ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਹਰ ਕੋਈ ਸਟੈਂਡਰਡ ਦੀ ਜੋਬ ਲੈਣਾ ਚਾਹੁੰਦਾ ਵਾ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਵਾਈਟ ਕਾਲਰ ਜੋਬ, ਬਟ ਜਿਹੜੀ ਬਲੂ ਕਾਲਰ ਜੋਬ ਹੁੰਦੀ ਹੈ, ਉਹ ਕੋਈ ਕੋਈ ਕਰਦਾ। ਅਗਰ ਉਹ ਕੋਈ ਦੇ ਵਿੱਚ ਤੁਸੀਂ ਆ ਜਾਓ, then ਫਾਇਦਾ ਤੁਹਾਡਾ ਵਾ ਪੀਆਰ ਲੈਣ ਦੇ ਵਿੱਚ, ਕਿਉਂਕਿ ਉਹਨਾਂ ਲੋਕਾਂ ਨੂੰ ਪੀਆਰ ਜ਼ਿਆਦਾ ਦਿੱਤੀ ਜਾਂਦੀ ਹੈ। ਵਾਈਟ ਕਾਲਰ ਦੇ ਵਿੱਚ ਤਾਂ ਆਲਰੇਡੀ ਪੀਆਰ ਵਾਲਿਆਂ ਦੀ ਗਿਣਤੀ ਬਹੁਤ ਹੀ ਜ਼ਿਆਦਾ ਵਾ, ਬਟ ਅਗਰ ਤੁਸੀਂ ਬਲੂ ਕਾਲਰ ਜੋਬ ਕਰਦੇ ਹੋ, like electrician, plumber, carpenter, then ਤੁਹਾਡੀ ਗਿਣਤੀ ਹੋਏਗੀ ਤਾਂ ਥੋੜ੍ਹੀ, ਬਟ ਪੀਆਰ ਦੇ ਚਾਂਸਸ ਬਹੁਤ ਹੀ ਜ਼ਿਆਦਾ ਹੋਣਗੇ। ਠੀਕ ਹੈ ਜੀ, ਅਗਰ ਆਪਾਂ ਗੱਲ ਕਰੀਏ ਸਿਕਸਥ ਅਪਡੇਟ ਦੀ, ਅਗਰ ਤੁਸੀਂ ਐਜੂਕੇਟਡ ਹੋ, ਮਤਲਬ ਕਿ ਤੁਸੀਂ ਅੱਛੀ ਸਟੱਡੀ ਕੀਤੀ ਹੋਈ ਹੈ, ਹੁਣ ਕੈਨੇਡਾ ਦੇ ਵਿੱਚ ਤੁਸੀਂ ਆਪਣਾ ਖੁਦ ਦਾ ਬਿਜ਼ਨਸ ਵੀ ਓਪਨ ਕਰ ਸਕਦੇ ਹੋ। ਠੀਕ ਹੈ ਜੀ, ਸੋ ਬਿਜ਼ਨਸ ਓਪਨ ਕਰਨ ਦੇ ਨਾਲ ਨਾਲ ਤੁਹਾਨੂੰ ਕੈਨੇਡਾ ਦੇ ਵਿੱਚ ਪੀਆਰ ਵੀ ਮਿਲੇਗੀ। ਸਭ ਤੋਂ ਵੱਡੀ ਗ੍ਰੇਟ ਓਪਰਚੁਨਿਟੀ ਇਹ ਹੈ ਕਿ ਤੁਹਾਨੂੰ ਫਾਈਨੈਂਸ਼ੀਅਲ ਹੈਲਪ ਵੀ ਮਿਲੇਗੀ ਕੈਨੇਡਾ ਦੀ ਗਵਰਨਮੈਂਟ ਦੇ ਵੱਲੋਂ। ਸੋ ਜਲਦੀ ਤੋਂ ਜਲਦੀ ਇਸ ਸਕੀਮ ਦਾ, ਇਸ ਅਪਡੇਟ ਦਾ ਫਾਇਦਾ ਚੱਕ ਲਵੋ। Last but not the least update is, ਅਗਰ ਤੁਸੀਂ ਅੱਛੇ ਫ੍ਰੈਂਚ ਸਪੀਕਰ ਹੋ, then ਤੁਸੀਂ ਕੈਨੇਡਾ ਦੇ ਵਿੱਚ ਪੀਆਰ ਅਪਲਾਈ ਕਰ ਸਕਦੇ ਹੋ, ਬਟ ਉਹਦੇ ਲਈ ਤੁਹਾਡੇ ਕੋਲ ਆਈਲੈਟਸ ਦੇ ਵਿੱਚ ਛੇ ਬੈਂਡ ਦੀ ਘੱਟ ਤੋਂ ਘੱਟ ਜ਼ਰੂਰਤ ਹੈ, ਪਲੱਸ ਤੁਹਾਨੂੰ ਐਕਸਪੀਰੀਅੰਸ ਹੋਣਾ ਚਾਹੀਦਾ ਵਾ ਤੁਹਾਡੇ ਵਰਕ ਦੇ ਰਿਲੇਟਡ। ਆਈਲੈਟਸ ਦੀਆਂ ਔਨਲਾਈਨ ਕਲਾਸਾਂ ਲਗਾਉਣ ਦੇ ਲਈ ਤੁਸੀਂ WhatsApp number 'ਤੇ ਕਾਲ ਜਾਂ ਮੈਸੇਜ ਕਰ ਸਕਦੇ ਹੋ। ਜਿਹੜੀ ਫੀਸ ਸਟਰਕਚਰ ਹੈ, ਉਹ ਸਭ ਦੇ ਲਈ ਰੀਜ਼ਨੇਬਲ ਹੈ, ਹਰ ਕੋਈ ਆਸਾਨੀ ਦੇ ਨਾਲ ਅਫੋਰਡ ਕਰ ਸਕਦਾ ਵਾ। ਠੀਕ ਹੈ ਜੀ, ਸੋ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ IELTS with SOFIA. ਚਾਹੇ ਤੁਸੀਂ ਜੀਟੀ ਦੇ ਸਟੂਡੈਂਟ ਹੋ, ਚਾਹੇ ਤੁਸੀਂ ਅਕੈਡਮਿਕ ਦੇ ਸਟੂਡੈਂਟ ਹੋ, ਚਾਹੇ ਤੁਸੀਂ ਫੋਰਨ ਤੋਂ, ਚਾਹੇ ਤੁਸੀਂ ਇੰਡੀਆ ਤੋਂ, ਕੰਟੈਕਟ ਕਰ ਸਕਦੇ ਹੋ ਆਈਲੈਟਸ ਦੇ ਔਨਲਾਈਨ ਕਲਾਸਿਸ ਦੇ ਲਈ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ।